ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ ਆ। ਮਾਰਨਿੰਗ ਦਾ ਟਾਈਮ ਹੋ ਗਿਆ ਜੀ, 5:15, 5:30 ਦਾ ਟਾਈਮ ਆ ਤੇ ਅੱਜ ਬਸ ਧੱਕੇ ਮੁੱਕੀ ਦੇ ਨਾਲ ਹੀ ਮੈਂ ਉੱਠੀ ਆ, ਕਿਉਂਕਿ ਅੱਜ ਉੱਠਣ ਨੂੰ ਜਮਾ ਜੀ ਨਹੀਂ ਸੀ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਮੇਰੇ ਫੇਸ ਤੋਂ, ਤੇ ਉੱਠਣ ਨੂੰ ਤੇ ਕੰਮ ਕਰਨ ਨੂੰ ਬਿਲਕੁਲ ਜੀ ਨਹੀਂ ਸੀ ਕਰ ਰਿਹਾ। ਪਰ ਆਪਦੀਆਂ ਜਿਹੜੀਆਂ ਕਹਿੰਦੇ ਹੁੰਦੇ ਹੈਗੇ ਇੱਛਾਵਾਂ ਹੁੰਦੀਆਂ ਨੇ, ਉਹਨਾਂ ਨੂੰ ਮਾਰ ਕੇ ਆਪਾਂ ਨੂੰ ਸਭ ਕਰਨਾ ਪੈਂਦਾ ਗਾ। ਤੇ ਇਹ ਤਾਂ ਫਿਰ ਕਿੱਡੀਆਂ ਕੁ ਇੱਛਾਵਾਂ ਸੀਗੀਆਂ, ਹੈ ਨਾ? ਕੰਮ ਕਰਨ ਤੋਂ ਬਾਅਦ ਵਿਹਲੇ ਹੋ ਕੇ ਵੀ ਪੈ ਜਾਂਗੇ, ਕੋਈ ਚੱਕਰ ਨਹੀਂ। ਪਰ ਇੱਕ ਵਾਰ ਥੋੜ੍ਹਾ ਜਿਹਾ ਸਰੀਰ ਹੁੰਦਾ ਨਾ ਡਾਊਨ ਡਾਊਨ ਜਿਹਾ ਲੱਗਦਾ ਹੁੰਦਾ, ਤੇ ਮੇਰੇ ਨਾਲ ਇਹ ਪ੍ਰੋਬਲਮ ਬਹੁਤ ਆ, because ਮੈਨੂੰ BP ਲੋ ਦੀ ਪ੍ਰੋਬਲਮ ਬਹੁਤ ਆ ਗੀ। ਸੁਬਾਹ ਸੁਬਾਹ ਮੇਰਾ BP ਬਹੁਤ ਜ਼ਿਆਦਾ ਲੋ ਹੋ ਜਾਂਦਾ ਗਾ, ਬਹੁਤ ਜ਼ਿਆਦਾ। ਉੱਠਣ ਸਾਰ ਮੇਰਾ BP ਲੋ ਹੁੰਦਾ। ਗਲੂਕੋਨ ਡੀ ਪੀ ਕੇ ਹੀ ਮੇਰਾ ਸਰੀਰ ਆ ਜਿਹੜਾ ਚੱਲਦਾ ਗਾ, ਅਦਰਵਾਈਜ਼ ਮੈਨੂੰ ਬਹੁਤ ਤਕਲੀਫ ਆਉਂਦੀ ਹੈਗੀ। ਤੇ ਬਸ ਇੱਥੇ ਮੇਰਾ ਉਹੀ ਹਾਲ ਹੋ ਰਿਹਾ ਸੀਗਾ, ਮਤਲਬ ਡਿਗੂ ਡਿਗੂ ਜਿਹਾ ਸਰੀਰ ਹੋ ਰਿਹਾ ਸੀ, ਡਾਊਨ ਫੀਲ ਹੋ ਰਿਹਾ ਸੀ ਮੈਨੂੰ ਬਹੁਤ ਜ਼ਿਆਦਾ, ਲੈਵਲ ਮੇਰਾ ਲੋ ਹੋ ਰਿਹਾ ਸੀਗਾ ਬਹੁਤ ਜ਼ਿਆਦਾ BP ਦਾ। ਤੇ ਪਰ ਵੀ ਮੈਂ ਕਿਹਾ ਚਲੋ ਕੋਈ ਨਹੀਂ, ਹੌਲੀ ਹੌਲੀ ਸਹੀ ਕੰਮ ਨਿਬੇੜਨੇ ਆ, ਕੰਮ ਕਰਨੇ ਆ। ਜਿਹੜੇ ਮੇਨ ਮੇਨ ਜ਼ਰੂਰੀ ਜ਼ਰੂਰੀ ਕੰਮ ਨੇ, ਉਹ ਹੁਨਰ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਆਪਾਂ ਕਰ ਲਈਏ ਤਾਂ ਆਪਣੇ ਲਈ ਚੰਗਾ ਰਹੂਗਾ। ਬਸ ਮੈਂ ਇਹੀ ਸੋਚ ਵਿਚਾਰ ਕਰਕੇ ਹੌਲੀ ਹੌਲੀ ਆਪਦੇ ਮਨ ਨੂੰ ਮਾਰ ਕੇ ਧੱਕੇ ਮੁੱਕੀ ਦੇ ਨਾਲ ਆ ਜਿਹੜਾ ਮੈਂ ਕੰਮ ਕਰ ਰਹੀ ਸੀਗੀ। ਤੇ ਇੱਥੇ ਚਾਹ ਵਗੈਰਾ ਤਾਂ ਮੈਂ ਪੀ ਲਈ ਸੀਗੀ ਤੇ ਫਿਰ ਮੈਂ ਕਰਦੀ ਹੁੰਦੀ ਆਪਦੀ ਮੈਡੀਸਨ ਲੈਂਦੀ ਹੁੰਦੀ ਆ। ਲਾਈਕ ਮੇਰੀ ਮੈਡੀਸਨ ਦਾ ਇਹ ਆ ਵੀ ਜਿੱਦਾਂ ਮੈਂਨੇ ਚਾਹ ਪੀ ਲਈ ਤਾਂ ਅੱਧਾ ਘੰਟਾ ਗੈਪ ਪਾ ਕੇ ਫਿਰ ਮੈਂ ਆਪਣੀ ਜਿਹੜੀ ਮੈਡੀਸਨ ਆ ਉਹ ਸਟਾਰਟ ਕਰਨੀ ਹੁੰਦੀ ਹੈਗੀ। ਸਭ ਤੋਂ ਪਹਿਲਾਂ ਮੈਂ ਲੈਣੀ ਹੁੰਦੀ ਆ ਜਿਹੜੀਆਂ ਬੂੰਦਾਂ ਵਾਲੀਆਂ ਡਰੋਪਸ ਵਾਲੀ ਮੈਡੀਸਨ ਆ, ਉਹ ਥੋੜ੍ਹੇ ਜਿਹੇ ਪਾਣੀ ਦੇ ਵਿੱਚ 6-7, 6 ਬੂੰਦਾਂ ਪਾਉਣੀਆਂ ਨੇਗੀਆਂ ਤੇ ਉਹ ਲੈਣੀਆਂ। ਉਹ ਫਿਰ ਅੱਧੇ ਘੰਟੇ ਦਾ ਗੈਪ ਪਾ ਕੇ ਜਿਹੜੀਆਂ ਗੋਲੀਆਂ ਨੇਗੀਆਂ, ਚਾਰ ਗੋਲੀਆਂ ਖਾਣੀਆਂ ਨੇ, ਉਹ ਖਾਣੀਆਂ ਨੇ। ਫਿਰ ਅੱਧੇ ਘੰਟੇ ਦਾ ਗੈਪ ਪਾ ਕੇ ਫਿਰ ਉਸ ਤੋਂ ਬਾਅਦ ਕੁਛ ਖਾਣਾ ਗਾ। ਤੇ ਇਹੀ ਹੈ ਸੁਬਾਹ ਤੇ ਇਵੇਂ ਆ ਸ਼ਾਮ ਨੂੰ ਲੈਣੀ ਹੈਗੀ। ਇਹ ਮੇਰੀ ਮੰਮੀ ਲੈ ਕੇ ਆਏ ਨੇ ਰਾਜਸਥਾਨ ਤੋਂ ਮੇਰੇ ਲਈ ਮੈਡੀਸਨ, ਮਤਲਬ ਕਿ ਉੱਥੋਂ ਪਹਿਲਾਂ ਉਹਨਾਂ ਨੇ ਆਪਦੀ ਲਈ ਸੀਗੀ ਸ਼ੂਗਰ ਦੀ, ਤੇ ਉਹਨਾਂ ਨੂੰ ਠੀਕ ਲੱਗਿਆ, ਉਹਨਾਂ ਨੂੰ ਵਧੀਆ ਲੱਗਿਆ ਵੀ ਹਾਂ ਮੇਰਾ ਸ਼ੂਗਰ ਲੈਵਲ ਕੰਟਰੋਲ 'ਚ ਆ ਗਿਆ। ਤੇ ਫਿਰ ਉਹਨਾਂ ਨੇ ਮੈਨੂੰ ਵੀ ਲੈ ਤੀ ਵੀ ਤੈਨੂੰ ਜਿਹੜੀ BP ਦੀ ਪ੍ਰੋਬਲਮ ਰਹਿੰਦੀ ਆ, ਮੇਰੀ ਬੈਕ ਬਹੁਤ ਪੇਨ, ਉਹ ਮਤਲਬ ਕਿ ਦਰਦ ਕਰਦੀ ਆ, ਇਹ ਸਭ ਚੀਜ਼ਾਂ ਦੀ ਉਹਨਾਂ ਨੇ ਮੈਨੂੰ ਮੈਡੀਸਨ ਲਿਆ ਤੀ ਸੀਗੀ। ਤੇ ਇੱਥੇ ਆਪਣਾ ਜੀ ਕਿਚਨ ਕਲੀਨ ਹੋ ਗਿਆ ਸੀਗਾ ਤੇ ਫਿਰ ਮੈਂ ਲੱਗੀ ਸੀਗੀ ਝਾੜੂ ਵਗੈਰਾ ਲਾਉਣ। ਤੁਸੀਂ ਮੇਰੇ ਝਾੜੂ ਲਾਉਣ ਦਾ ਅੱਜ ਤਰੀਕਾ ਦੇਖ ਸਕਦੇ ਹੋ, ਬਹੁਤ ਹੀ ਅਨੋਖਾ ਅਨੋਖਾ ਗਾ, ਕਿਉਂਕਿ ਮੈਂ ਬਹੁਤ ਧੱਕੇ ਦੇ ਨਾਲ ਝਾੜੂ ਲਾ ਰਹੀ ਹਾਂ। ਜੇ ਮੈਨੂੰ ਕੋਈ ਕਹਿ ਦੇਵੇ ਨਾ ਵੀ ਤੂੰ ਝਾੜੂ ਨਾ ਲਾ, ਤੇ ਮੈਂ ਇੱਕ ਵਾਰ ਕਹੇ ਤੇ ਚੁੱਪ ਕਰਕੇ ਬਹਿ ਜਾ, ਮਤਲਬ ਇਹ ਕੰਡੀਸ਼ਨ ਹੋ ਰਹੀ ਸੀਗੀ ਮੇਰੀ। ਪਰ ਕਹਿਣ ਵਾਲਾ ਨਹੀਂ ਹੈਗਾ, ਕਿਉਂਕਿ ਮੰਮੀ ਹੈ ਨਹੀਂ ਘਰੇ। ਮੰਮੀ ਤਾਂ ਕਹਿ ਦਿੰਦੇ ਹੁੰਦੇ ਆ, ਪਰ ਉਹ ਮੰਮੀ ਹੈ ਨਹੀਂ ਗੇ ਤਾਂ ਲਾਉਣਾ ਪੈਣਾ ਗਾ। ਤੇ ਚਲੋ ਕੋਈ ਨਹੀਂ, ਮੈਂ ਇੱਥੇ ਝਾੜੂ ਵਗੈਰਾ ਲਾ ਰਹੀ ਸੀਗੀ। ਪਰ ਫਿਰ ਵੀ ਇੱਦਾਂ ਹੁੰਦਾ ਵੀ ਅਗਰ ਮੈਂ ਹੁਣ ਇੱਥੇ ਬੈਠ ਵੀ ਜਾਂਦੀ ਵੀ ਛੱਡ ਪਰਾਂ, ਰੁਕ ਕੇ ਕਰ ਲੂੰ ਜਾਂ ਅੱਜ ਨਹੀਂ ਕਰਦੀ, ਤਾਂ ਉਹ ਚੀਜ਼ ਨੇ ਮੈਨੂੰ ਹੀ ਬਾਅਦ ਵਿੱਚ ਪ੍ਰੋਬਲਮ ਦੇਣੀ ਸੀ ਵੀ ਤੂੰ ਕਿਉਂ ਨਹੀਂ ਕੀਤਾ।
ਤੂੰ ਕਿਉਂ ਆਪਦੇ ਸਰੀਰ ਦੀ ਮੰਨੀ, ਤੂੰ ਕਿਉਂ ਆਪਦੇ ਦਿਮਾਗ ਦੀ ਨਾ ਮੰਨੀ ਵੀ ਕੰਮ ਨਿਬੇੜ, ਕੰਮ ਕਰ, ਕੰਮ ਜ਼ਰੂਰੀ ਆ। ਅਤੇ ਇਹ ਚੀਜ਼ਾਂ ਫਿਰ ਮੈਨੂੰ ਪ੍ਰੋਬਲਮ ਦਿੰਦੀਆਂ ਨੇ। ਅਤੇ ਇੱਥੇ ਮੇਰਾ ਕਿਊਟੀ ਪਾਈ ਆ, ਜਿਹਦੇ ਨਾਲ ਮੈਂ ਬਹੁਤ ਲਾਡ ਕਰ ਰਹੀ ਸੀਗੀ, ਕਿਉਂਕਿ ਇਹ ਭੱਜਿਆ ਭੱਜਿਆ ਮੇਰੇ ਕੋਲੇ ਆ ਗਿਆ ਸੀਗਾ। ਅਤੇ ਇੱਥੇ ਦੇਖੋ, ਇਹ ਦੋਵੇਂ ਖੇਡ ਰਹੇ ਨੇ। ਜਿੰਮੀ ਕਦੇ ਕਦੇ ਇਹਨਾਂ 'ਤੇ ਗੁੱਸਾ ਕਰਦੀ ਹੁੰਦੀ ਆ, ਪਰ ਅੱਜ ਪਤਾ ਨਹੀਂ ਕਿਉਂ ਇਹਨੂੰ ਇੰਨਾ ਲਾਡ ਆ ਰਿਹਾ ਸੀਗਾ। ਅਤੇ ਦੇਖੋ ਕਿੱਦਾਂ ਉਹਦੇ ਨਾਲ ਖੇਡ ਰਹੀ ਹੈਗੀ, ਉਹਦਾ ਮਤਲਬ ਕਿ ਮੂੰਹ ਚੱਟ ਰਹੀ ਆ ਅਤੇ ਮੂੰਹ ਨਾਲ ਖੇਡ ਰਹੀ ਹੈਗੀ। ਇਹਨਾਂ ਦੇ ਡੋਗੀਜ਼ ਦਾ ਖੇਡਣ ਦਾ ਤਰੀਕਾ ਇਹੀ ਹੁੰਦਾ ਗਾ, ਇੱਕ ਦੂਜੇ ਨਾਲ ਐਵੇਂ ਦੰਦੀਆਂ ਵੱਢ ਵੱਢ ਖੇਡਦੇ ਹੁੰਦੇ ਨੇ। ਹੁਣ ਇਹ ਨਾ ਸੋਚੇ ਵੀ ਇਹ ਲੜ ਰਹੇ ਨੇ, ਇਹ ਲੜ ਨਹੀਂ ਰਹੇ, ਇਹ ਪਿਆਰ ਕਰ ਰਹੇ ਨੇਗੇ। ਇਹ ਇਹਨਾਂ ਦੇ ਪਿਆਰ ਕਰਨ ਦਾ ਜਿਹੜਾ ਤਰੀਕਾ ਹੁੰਦਾ ਗਾ। ਦੇਖੋ ਹੁਣ ਇਹ ਪੁੱਠੀ ਸਿੱਧੀ ਹੋ ਜੂਗੀ ਅਤੇ ਇੱਕ ਦੂਜੇ ਨੂੰ ਢਾਉਣਗੇ, ਇੱਕ ਦੂਜੇ ਨਾਲ ਖੇਡਣਗੇ। ਅਤੇ ਦੇਖੋ ਇਹਨਾਂ 'ਚ ਕਿੰਨਾ ਪਿਆਰ ਆ ਯਾਰ। ਇਨਸਾਨ ਵੀ ਪਿਆਰ ਨਾਲ ਰਹਿ ਲਿਆ ਕਰੋ। ਇਨਸਾਨਾਂ 'ਚ ਪਤਾ ਨਹੀਂ ਕਾਹਤੋਂ ਨਹੀਂ ਇੰਨਾ ਪਿਆਰ ਹੈਗਾ। ਆਪਣੇ ਨਾਲੋਂ ਚੰਗੇ ਤਾਂ ਆਹ ਜਾਨਵਰ ਨੇ ਜਿਹੜੇ ਇੰਨੇ ਮੋਹ ਪਿਆਰ ਨਾਲ ਰਹਿੰਦੇ ਨੇਗੇ। ਇਹਨਾਂ ਤੋਂ ਸਿੱਖਣਾ ਚਾਹੀਦਾ ਯਾਰ, ਆਪਾਂ ਨੂੰ ਕੁਛ ਸਿੱਖਣਾ ਚਾਹੀਦਾ। ਮੈਂ ਤਾਂ ਬਹੁਤ ਕੁਛ ਸਿੱਖ ਰਹੀ ਹਾਂ, ਤੁਸੀਂ ਸਾਰੇ ਵੀ ਸਿੱਖੋ। ਤੁਹਾਨੂੰ ਵੀ ਮਤਲਬ ਕਿ ਸਭ ਨੂੰ ਹੀ ਲੋੜ ਆ, ਮੈਨੂੰ ਵੀ ਲੋੜ ਆ, ਸਭ ਨੂੰ ਹੀ ਲੋੜ ਹੈਗੀ। ਅਤੇ ਫਿਰ ਉਸ ਤੋਂ ਬਾਅਦ ਆਪਾਂ ਨੇ ਖਾਧਾ ਖਾਣਾ। ਅਤੇ ਦੇਖੋ ਅਸੀਂ ਖਿਲਾਰ ਖਿਲਾਰ ਕੇ ਖਾਣਾ ਖਾਂਦੇ ਹੁੰਦੇ ਹਾਂ, ਕਿਉਂਕਿ ਸਾਡਾ ਇੱਕ ਨਿੱਕਾ ਜਿਹਾ ਬੱਚਾ ਗਾ, ਇਸ ਲਈ ਇਹ ਚੀਜ਼ ਨੂੰ ਮਾਈਂਡ ਨਾ ਕਰਿਓ। ਇਹ ਇਹੀ ਇੱਦਾਂ ਹੀ ਕਰਦਾ, ਇਹ ਰੋਜ਼ ਦਾ ਹੀ ਕੰਮ ਆ। ਅਤੇ ਮੈਂ ਇਹਨੂੰ ਰੋਕਦੀ ਵੀ ਨਹੀਂ ਹੁੰਦੀ ਵੀ ਕੋਈ ਨਹੀਂ ਖਿਲਾਰ ਕੇ ਖਾਊਗਾ, ਪਰ ਬੱਚਾ ਖਾਊਗਾ, ਕੋਈ ਚੱਕਰ ਨਹੀਂ, ਐਵੇਂ ਬੱਚਾ ਆਪਦੇ ਆਪ ਖਾਣਾ ਸਿੱਖੂਗਾ। ਫਿਰ ਅਸੀਂ ਉਸ ਤੋਂ ਬਾਅਦ ਆ ਗਏ ਸੀ ਗੁਰਦੁਆਰਾ ਅੜੀਸਰ ਸਾਹਿਬ ਮੱਥਾ ਟੇਕਣ, ਕਿਉਂਕਿ ਸਾਨੂੰ ਬਹੁਤ ਦਿਨ ਹੋ ਗਏ ਸੀ ਆਇਆਂ ਨੂੰ। ਅਤੇ ਮੇਰਾ 2-3 ਦਿਨਾਂ ਦਾ ਬਹੁਤ ਜੀਅ ਕਰ ਰਿਹਾ ਸੀ। ਅਤੇ ਦੇਖੋ ਐਡੀ ਮਾੜੀ ਕਿਸਮਤ, 2-3 ਦਿਨਾਂ ਬਾਅਦ ਮਤਲਬ ਕਿ ਸਾਡਾ ਆਉਣਾ ਹੋਇਆ ਗਾ ਅਤੇ ਬਾਬਾ ਜੀ ਨੇ ਅੱਜ ਸਾਨੂੰ ਬੁਲਾਇਆ, ਮੈਂ ਬਹੁਤ ਖੁਸ਼ ਹਾਂ। ਅਤੇ ਉੱਥੋਂ ਹੁਨਰ ਲੈ ਕੇ ਆਇਆ ਇੱਕ ਟਰੈਕਟਰ, ਉਹ ਪਿਆ ਹੁਨਰ ਦਾ ਟਰੈਕਟਰ। ਵੈਸੇ ਤਾਂ ਬਹੁਤ ਨੇਗੇ, ਇਸ ਲਈ ਮੈਂ ਇਹਨੂੰ ਇੱਥੋਂ ਛੋਟਾ ਜਿਹਾ ਦਵਾਈ ਦਿੱਤਾ। ਓਕੇ ਜੀ, ਬਾਏ ਬਾਏ, ਮਿਲਦੇ ਆ ਨੈਕਸਟ।